ਅੱਜ ਦੋਰਾਹਾ ਵਿਖੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਹਲਕਾ ਪਾਇਲ ਦੇ 109 ਪਿੰਡਾਂ ਦੇ ਸਰਪੰਚਾਂ ਨੂੰ 3 ਕਰੋੜ 30 ਲੱਖ ਰੁਪਏ ਦੇ ਚੈੱਕ ਭੇਟ ਕੀਤੇ। ਇਸ ਮੌਕੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕਿਹਾ ਕਿ ਪੰਜਾਬ ਸਰਕਾਰ ਵਿਕਾਸ ਲਈ ਵਚਨਬੱਧ ਹੈ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਵਿਕਾਸ ਲਈ ਖੁੱਲ੍ਹੇ ਪੈਸੇ ਦਿੱਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਵੰਡੀਆਂ ਗਈਆਂ, ਉੱਥੇ ਹੀ ਹੁਣ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਿਕਾਸ ਲਈ ਸੜਕਾਂ, ਮੈਦਾਨ ਅਤੇ ਸਿਹਤ ਸੇਵਾਵਾਂ ਵੰਡੀਆਂ ਜਾ ਰਹੀਆਂ ਹਨ।
ਸਾਹਿਬ, ਕਿਸ ਸੰਬੰਧ 'ਚ ਮੀਟਿੰਗ ਰੱਖੀ ਗਈ ਹੈ ਜੀ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਹਲਕੇ ਪਾਇਲ ਦੇ ਵਿੱਚ ਡਿਵੈਲਪਮੈਂਟ ਦੀ ਰਾਕਟ ਦੀ ਸਪੀਡ ਦੇ ਨਾਲ ਹਨੇਰੀ ਲਿਆਂਦੀ ਹੋਈ ਹੈ। ਚਾਹੇ ਤੁਸੀਂ ਲਾ ਲਓ, ਜਿਹੜੇ ਮਰਜ਼ੀ ਰੋਡ ਤੇ ਚਲੇ ਜਾਓ, ਸੜਕਾਂ ਬਣ ਰਹੀਆਂ ਨੇ। ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਤੁਸੀਂ ਪਾਣੀ ਦੀਆਂ ਪਾਈਪਾਂ ਪੈ ਰਹੀਆਂ ਮਿਲਣਗੀਆਂ। ਪਿੰਡਾਂ 'ਚ ਚਲੇ ਜਾਓ, ਪਿੰਡਾਂ ਦੇ ਵਿੱਚ ਵਿਕਾਸ ਜਿਹੜੇ ਕਾਰਜ ਨੇ ਉਹ ਮਿਲਣਗੇ। ਤਕਰੀਬਨ 9.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਆਲਰੇਡੀ ਪਿੰਡਾਂ ਦੇ ਵਿੱਚ ਗਰਾਊਂਡ ਬਣ ਰਹੇ ਨੇ। ਅੱਜ ਸਾਡੇ ਇੱਥੇ ਦੋਰਾਹਾ ਬਲਾਕ ਦੇ ਤੇ ਮਲੌਦ ਬਲਾਕ ਦੇ 109 ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬਾਨ ਬੁਲਾਏ ਨੇ। ਅੱਜ ਇਹਨਾਂ ਨੂੰ 3 ਕਰੋੜ 30 ਲੱਖ ਰੁਪਏ ਦੇ ਜਿਹੜੇ ਚੈੱਕ ਨੇ, ਅੱਜ ਸਤਿਕਾਰਯੋਗ ਸਰਪੰਚ ਸਾਹਿਬਾਨਾਂ ਨੂੰ ਵੰਡਣੇ ਨੇ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਕੰਮ ਉਹ ਹੋਰ ਤੇਜ਼ੀ ਦੇ ਨਾਲ ਚੱਲ ਸਕਣ। ਜਿਹੜੇ ਜਿਹੜੇ ਪਿੰਡਾਂ ਨੂੰ ਅੱਜ ਚੈੱਕ ਦੇਣੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੋ ਸਕਦਾ ਕਿਸੇ ਪਿੰਡ ਦੇ ਵਿੱਚ ਕੋਈ ਚੈੱਕ ਦੇਣ ਤੋਂ ਰਹਿ ਜਾਈਏ, ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਆ ਕਿ 10-15 ਦਿਨਾਂ ਨੂੰ 2.5 ਕਰੋੜ ਦੀ ਇੱਕ ਅਮਾਉਂਟ ਹੋਰ ਬੜੀ ਜਲਦੀ ਮਾਨ ਸਾਹਿਬ ਵੱਲੋਂ ਮੇਰੇ ਕੋਲ ਆਉਣੀ ਆ। ਜਿਹੜੇ ਪਿੰਡਾਂ ਦੇ ਵਿੱਚ ਕੰਮ ਰਹਿੰਦੇ ਆ ਜਾਂ ਕਿਸੇ ਨੂੰ ਲੱਗਦਾ ਕਿ ਮੈਨੂੰ ਅਮਾਉਂਟ ਘੱਟ ਆ, ਉਹ ਬਿਲਕੁਲ ਵੀ ਨਿਰਾਸ਼ ਨਾ ਹੋਇਓ। ਪੈਸੇ ਦੀ ਤੋੜ ਨਹੀਂ ਆਉਣ ਦਿੱਤੀ ਜਾਏਗੀ। ਜਿੰਨਾ ਕਹੋਗੇ ਗੱਡੇ ਭਰ ਭਰ ਕੇ ਪੈਸੇ ਦੇ ਮਾਨ ਸਾਹਿਬ ਵੱਲੋਂ ਆ ਰਹੇ ਨੇ ਤੇ ਪਿੰਡਾਂ ਦੇ ਵਿੱਚ ਅਸੀਂ ਇਹ ਲਗਾਤਾਰ ਵਿਕਾਸ ਕਰ ਰਹੇ ਹਾਂ। ਭਾਵੇਂ ਤੁਸੀਂ ਗਰਾਊਂਡਾਂ ਦੀ ਗੱਲ ਲੈ ਲਓ, ਗਰਾਊਂਡ ਵੀ ਪਿੰਡਾਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਣਾਏ ਜਾ ਰਹੇ ਨੇ। ਸਾਡਾ ਵਿਜ਼ਨ ਆ ਕਿ ਅਸੀਂ ਨੌਜਵਾਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਈਏ, ਚੰਗੀ ਸਿਹਤ ਹੋਵੇ। ਪਹਿਲੇ ਵਾਲਿਆਂ ਦੀ ਜਿਹੜੀ ਲੱਗੀ ਹੋਈ ਸੀ, ਉਹਨਾਂ ਦਾ ਲਕਬ ਇਹੀ ਸੀ ਕਿ ਉਹਨਾਂ ਦੇ ਲੋਕ ਅਕਸਰ ਗੱਲਾਂ ਕਰਦੇ ਸੀ ਕਿ ਭਾਈ ਦਾਰੂ ਚੇਅਰਮੈਨ ਵਾਲੀ ਲੈਣੀ ਆ ਜਾਂ ਐਮਐਲਏ ਵਾਲੀ ਲੈਣੀ ਆ। ਸਾਡੇ ਇਹ ਆ ਵੀ ਗਰਾਊਂਡ ਤੁਸੀਂ ਕਿਹੜਾ ਲੈਣਾ।
ਪਹਿਲਾਂ ਵਾਲਾ ਜਿੰਨਾ ਜਿਹੜਾ ਐਮਐਲਏ ਸੀ, ਉਸ ਪਿਓ ਦੇ ਪੁੱਤ ਨੇ ਸਹੁੰ ਖਾਧੀ ਸੀ ਕਿ ਮੈਂ ਹਲਕੇ ਦੇ ਵਿੱਚ ਕੋਈ ਵੀ ਜਿਹੜੀ ਸੜਕ ਆ ਉਹ ਨਹੀਂ ਬਣਾਉਣੀ। ਇੱਕ ਵੀ ਸੜਕ ਦੱਸ ਦਿਓ ਜੇ ਉਹਨੇ ਕੋਈ ਬਣਾਈ ਹੋਵੇ। ਤੇ ਅਸੀਂ ਸਹੁੰ ਖਾਧੀ ਆ ਕਿ ਕੋਈ ਵੀ ਸੜਕ ਜਿਹੜੀ ਆ ਉਹ ਕੱਚੀ ਰਹਿਣ ਨਹੀਂ ਦੇਣੀ, ਹਰੇਕ ਸੜਕ ਨੂੰ ਅਸੀਂ ਵਧੀਆ ਕਰਕੇ ਬਣਾਉਣਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਆਪਣੇ ਦੋਰਾਹੇ ਨੂੰ ਵੀ ਬਹੁਤ ਵੱਡਾ ਵਰਦਾਨ ਦਿੱਤਾ ਕਿ ਜਿਹੜਾ 51 ਪੋਸਟਾਂ ਦੋਰਾਹੇ ਜਿਹੜਾ ਹਸਪਤਾਲ ਆ, ਉਹਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਨਜ਼ੂਰ ਕੀਤੀਆਂ, ਕਿਉਂਕਿ ਜੇ ਕੋਈ ਬੱਚਾ ਰੋਵੇ ਤਾਂ ਹੀ ਮਾਂ ਵੀ ਦੁੱਧ ਪਿਲਾਉਂਦੀ ਆ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਤੇ ਅਹਿਸਾਨ ਕੀਤਾ ਤੇ ਅਸੀਂ ਜਾ ਕੇ ਆਪਣੇ ਹਲਕੇ ਲਈ ਰੋਂਦੇ ਆ ਤੇ ਸਾਨੂੰ ਹਲਕੇ ਲਈ ਪੈਸੇ ਵੀ ਮਿਲਦੇ ਆ, ਕੰਮ ਹੁੰਦੇ ਆ। ਪਹਿਲਾਂ ਵਾਲੇ ਐਮਐਲਏ ਉਹ ਵੀ ਜਾ ਕੇ ਆਪਣੇ ਮੁੱਖ ਮੰਤਰੀ ਕੋਲ ਰੋਂਦੇ ਸੀ, ਉਹਨਾਂ ਦੇ ਵੀ ਕੰਮ ਹੁੰਦੇ ਸੀ। ਉਹਨਾਂ ਦੇ ਕੀ ਕੰਮ ਹੁੰਦੇ ਸੀ? ਉਹਨਾਂ ਦੀਆਂ ਨਕਲੀ ਸ਼ਰਾਬ ਦੀਆਂ ਫੈਕਟਰੀਆਂ ਲੱਗਦੀਆਂ ਸੀ, ਉਹਨਾਂ ਦੀ ਨਕਲੀ ਸ਼ਰਾਬ ਵਿਕਦੀ ਸੀ, ਇਹ ਉਹਨਾਂ ਦੇ ਕੰਮ ਹੁੰਦੇ ਸੀ। ਤੇ ਸਾਡੀ ਸੋਚ ਤੇ ਉਹਨਾਂ ਦੀ ਸੋਚ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਸੋ ਲੋਕ ਅੱਜ ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਨੇ ਤੇ ਅੱਜ ਸਾਰੇ ਸਰਪੰਚ ਤੁਸੀਂ ਦੇਖ ਰਹੇ ਹੋ ਕਿ ਸਾਰਿਆਂ ਦੇ ਚਿਹਰੇ ਖਿੜੇ ਹੋਏ ਨੇ ਔਰ ਇਹਨਾਂ ਨੂੰ ਅੱਜ ਜਿਹੜੇ ਆ ਗ੍ਰਾਂਟਾਂ ਦੇ ਜਿਹੜੇ ਗੱਫੇ ਆ, ਸਾਰੇ ਸਰਪੰਚਾਂ ਨੂੰ ਅੱਜ ਇੱਥੇ ਦੇਣੇ ਆ। 51 ਅਸਾਮੀਆਂ ਕੈਬਨਿਟ ਦੇ ਵਿੱਚ ਮਨਜ਼ੂਰ ਹੋ ਗਈਆਂ। ਅੱਜ ਤੱਕ ਕਦੇ ਕਿਸੇ ਵੀ ਤੁਸੀਂ ਦੇਖਿਆ ਨਹੀਂ ਹੋਣਾ ਕਿ ਕਿਸੇ ਹਸਪਤਾਲ ਦਾ ਪ੍ਰੋਪਰ ਨਾਂ ਲੈ ਕੇ ਕੋਈ ਅਸਾਮੀਆਂ ਭਰੀਆਂ ਹੋਣ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਸੀਂ ਚਾਹਾਂਗੇ ਕਿ ਮੁੱਖ ਮੰਤਰੀ ਸਾਹਿਬ ਦਾ ਅਸੀਂ ਜਾ ਕੇ ਵੀ ਧੰਨਵਾਦ ਸਾਰੇ ਪੈਲ ਹਲਕੇ ਵੱਲੋਂ ਕਰਕੇ ਆਈਏ, ਕਿਉਂਕਿ ਜੋ ਉਹਨਾਂ ਨੇ ਸਾਡੇ ਤੇ ਪਰਉਪਕਾਰ ਕੀਤਾ, ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਹੋਰ ਸਰਕਾਰ ਨੇ ਸਾਡੇ ਪੈਲ ਹਲਕੇ ਲਈ ਕੀਤਾ ਹੋਵੇਗਾ। ਔਰ ਜਿਹੜੀਆਂ ਇਹ ਅਸਾਮੀਆਂ ਨੇ, ਬਹੁਤ ਜਲਦੀ ਇਹਦਾ ਨੋਟੀਫਿਕੇਸ਼ਨ ਹੋ ਗਿਆ, ਬਹੁਤ ਜਲਦੀ ਜਿਹੜੀਆਂ ਇਹ ਅਸਾਮੀਆਂ ਭਰ ਕੇ, ਅੱਜ ਵੀ ਹਸਪਤਾਲ ਚੱਲ ਰਿਹਾ, ਅਸਾਮੀਆਂ ਭਰਨ ਦੀ ਤਾਂ ਦੂਰ ਦੀ ਗੱਲ ਆ, ਅੱਜ ਵੀ ਹਸਪਤਾਲ ਚੱਲ ਰਿਹਾ। ਪੰਜ ਉੱਥੇ ਸਪੈਸ਼ਲਿਸਟ ਡਾਕਟਰ ਬੈਠਦੇ ਨੇ, ਇੱਕ ਹੱਡੀਆਂ ਦਾ ਡਾਕਟਰ ਬੈਠਦਾ, ਇੱਕ ਸਕਿਨ ਦਾ ਡਾਕਟਰ ਬੈਠਦਾ, ਇੱਕ ਅੱਖਾਂ ਦਾ ਡਾਕਟਰ ਬੈਠਦਾ, ਇੱਕ ਚਮੜੀ ਦਾ ਡਾਕਟਰ ਬੈਠਦਾ। ਇੱਥੇ ਜਿਹੜੇ ਡਾਕਟਰ ਨੇ, ਇੱਕ ਦੰਦਾਂ ਦਾ ਡਾਕਟਰ ਬੈਠਦਾ। ਉੱਥੇ ਸਪੈਸ਼ਲਿਸਟ ਪੰਜ ਡਾਕਟਰ ਬੈਠਦੇ ਨੇ। 30 ਬੰਦਿਆਂ ਨੂੰ ਐਡਮਿਟ ਕਰਨ ਦੇ ਹਿਸਾਬ ਨਾਲ ਤੇ ਪੋਸਟਾਂ ਭਰ ਰਹੇ ਆ ਔਰ ਬੜੀ ਜਲਦੀ ਉਹ ਸੰਗਤਾਂ ਦੇ ਸਪੁਰਦ ਕੀਤਾ ਜਾਊਗਾ।